ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਤੁਹਾਡੇ ਆਪਣੇ ਚੈਨਲ Sandhu Boutique Kotduna ਤੇ ਤੁਹਾਡਾ ਬਹੁਤ-ਬਹੁਤ ਸਵਾਗਤ ਹੈ ਜੀ। ਮੈਂ ਅਮਨਦੀਪ ਕੌਰ। ਉਮੀਦ ਕਰਦੇ ਹਾਂ, ਆਸ ਕਰਦੇ ਹਾਂ ਸਾਰੇ ਬਹੁਤ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ। ਜੋ ਵੀ ਸਾਡੇ ਚੈਨਲ ਤੇ ਪਹਿਲੀ ਵਾਰ ਹੋ, ਰਿਕੁਐਸਟ ਆ ਵੀ ਸਭ ਤੋਂ ਪਹਿਲਾਂ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰੋ। ਚੈਨਲ ਸਬਸਕ੍ਰਾਈਬ ਕਰਕੇ ਬੈਲ ਆਈਕਨ ਪ੍ਰੈਸ ਕਰੋ ਤਾਂ ਜੋ ਸਾਡੀ ਡੇਲੀ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚ ਸਕੇ ਤੇ ਵੀਡੀਓ ਨੂੰ ਆਸਾਨੀ ਨਾਲ ਦੇਖ ਸਕੋ। ਹਾਂਜੀ, ਚੱਲਦੀ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਦਿਆ ਕਰੋ ਤੇ ਕਮੈਂਟ ਕਰਕੇ ਸਾਡੇ ਸੂਟਾਂ ਡਿਜ਼ਾਈਨਾਂ ਬਾਰੇ ਸਾਨੂੰ ਜ਼ਰੂਰ ਦੱਸਿਆ ਕਰੋ ਤੁਹਾਨੂੰ ਕਿੱਦਾਂ ਦੇ ਲੱਗਦੇ ਨੇਗੇ। ਤੁਸੀਂ ਆਪਣਾ ਕਿਸੇ ਵੀ ਤਰ੍ਹਾਂ ਦਾ ਸੂਟ ਕਸਟਮਾਈਜ਼ ਕਰਵਾਉਣਾ, ਕਿਸੇ ਵੀ ਵਰਕ 'ਚ, ਕਿਸੇ ਵੀ ਫੈਬਰਿਕ 'ਚ, ਸਾਰੀ ਡਿਟੇਲ ਸਾਨੂੰ ਆਪਣੀ WhatsApp ਤੇ ਭੇਜ ਕੇ ਆਪਣਾ ਸੇਮ ਟੂ ਸੇਮ ਜਿਹੜਾ ਸੂਟ ਤਿਆਰ ਕਰਵਾ ਕੇ ਲੈ ਸਕਦੇ ਹੋ। ਡਿਜ਼ਾਈਨਿੰਗ ਤੁਹਾਡੀ ਆਪਣੀ ਵੀ ਹੋ ਸਕਦੀ ਹੈ ਤੇ ਸਾਡੇ ਵਾਲੀ ਡਿਜ਼ਾਈਨਿੰਗ ਵੀ ਤੁਸੀਂ ਤਿਆਰ ਕਰਵਾ ਸਕਦੇ ਹੋ। ਤੇ ਸਾਡੇ ਵਾਲੇ ਡਿਜ਼ਾਈਨ ਤੁਸੀਂ ਹੋਰ ਦੇਖਣ ਦੇ ਲਈ ਸਾਨੂੰ ਇੰਸਟਾ ਤੇ ਜ਼ਰੂਰ ਫੋਲੋ ਕਰੋ। Sandhu Boutique Kotduna ਨਾਮ ਤੇ ਸਾਡੀ ਇੰਸਟਾ ਆਈਡੀ ਆ। ਡਿਸਕ੍ਰਿਪਸ਼ਨ ਦੇ ਵਿੱਚ ਤੁਹਾਨੂੰ ਲਿੰਕ ਮਿਲ ਜੂਗਾ, ਉੱਥੇ ਜਾ ਕੇ ਤੁਸੀਂ ਸਾਨੂੰ ਫੋਲੋ ਕਰ ਸਕਦੇ ਹੋ ਤੇ ਆਪਣਾ ਕਿਸੇ ਵੀ ਤਰ੍ਹਾਂ ਦਾ ਡਿਜ਼ਾਈਨ ਵਗੈਰਾ ਉੱਥੋਂ ਸਿਲੈਕਟ ਕਰਕੇ ਆਪਣਾ ਜਿਵੇਂ ਤੁਸੀਂ ਸੂਟ ਚਾਹੋ ਉਦਾਂ ਦਾ ਤਿਆਰ ਕਰਵਾ ਕੇ ਲੈ ਸਕਦੇ ਹੋ। ਤੇ ਜਿਹੜੇ ਆਪਾਂ ਅੱਜ ਤੁਹਾਡੇ ਲਈ ਸੂਟ ਲੈ ਕੇ ਆਏ, ਸਾਰੇ ਆਪਾਂ ਪ੍ਰਿੰਟ ਦੇ ਉੱਪਰ ਵਰਕ ਵਾਲੇ ਸੂਟ ਲੈ ਕੇ ਆਏ। ਬਾਂਧਨੀ ਪ੍ਰਿੰਟ ਦੇ ਉੱਪਰ ਆਪਣਾ ਵਰਕ ਹੋਇਆ ਹੋਇਆ ਹੈਗਾ ਤੇ ਆਪਣੇ ਪ੍ਰਿੰਟਡ ਅਲੱਗ-ਅਲੱਗ ਹਨਾ ਫੈਬਰਿਕ ਦੇ ਵਿੱਚ ਆਪਾਂ ਨੇ ਵਰਕ ਕਰਵਾਇਆ ਹੋਇਆ ਹੈਗਾ। ਉਮੀਦ ਕਰਦੇ ਤੁਹਾਨੂੰ ਸਾਰਿਆਂ ਨੂੰ ਜ਼ਰੂਰ ਪਸੰਦ ਆਉਣਗੇ। ਜ਼ਰੂਰੀ ਨਹੀਂ ਵੀ ਤੁਸੀਂ ਇਹ ਸਾਰੇ ਪ੍ਰਿੰਟ ਸੇਮ ਟੂ ਸੇਮ ਲੈਣੇ ਨੇ, ਸੇਮ ਟੂ ਸੇਮ ਤਾਂ ਆਪਾਂ ਨੂੰ ਮਿਲਦੇ ਵੀ ਨਹੀਂ, ਕਿਉਂਕਿ ਜਦੋਂ ਨੂੰ ਆਪਣੇ ਇਹ ਸੂਟ ਰੈਡੀ ਹੋ ਕੇ ਆਉਂਦੇ ਨੇ, ਸਟਿਚ ਹੋ ਕੇ ਆਏ ਨੇ, ਵਰਕ ਹੋ ਕੇ ਆਏ ਨੇਗੇ ਹਨਾ, ਉਦੋਂ ਨੂੰ ਉਹ ਜਿਹੜਾ ਪ੍ਰਿੰਟ ਆ ਉਹ ਆਊਟ ਹੋ ਜਾਂਦਾ। ਪ੍ਰਿੰਟ ਤੁਹਾਨੂੰ ਹੋਰ ਸਿਲੈਕਟ ਕਰਨੇ ਪੈਣਗੇ ਤੇ ਤੁਸੀਂ ਸੇਮ ਫੈਬਰਿਕ, ਜਿਹੜਾ ਫੈਬਰਿਕ ਤੁਹਾਨੂੰ ਪਸੰਦ ਹੋਇਆ, ਤੁਸੀਂ ਉਸੇ 'ਚ ਹੀ ਆਪਣਾ ਜਿਹੜਾ ਤਿਆਰ ਕਰਵਾ ਕੇ ਲੈ ਸਕਦੇ ਹੋ। ਉਮੀਦ ਕਰਦੇ ਤੁਹਾਨੂੰ ਸਾਰਿਆਂ ਨੂੰ ਜ਼ਰੂਰ ਪਸੰਦ ਆਉਣਗੇ ਤੇ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ। ਹਾਂਜੀ, ਜਿਹੜਾ ਆਪਣਾ ਇਹ ਸੂਟ ਆ, ਆਪਣੀ ਔਰਗੈਂਜ਼ਾ ਦੀ ਫੈਬਰਿਕ ਹੈਗੀ, ਇਹ ਪਿਓਰ ਔਰਗੈਂਜ਼ਾ ਦੀ ਫੈਬਰਿਕ ਹੈਗੀ ਇਦਾਂ। ਤੇ ਇਹਦੇ ਆਪਾਂ ਨੇ ਜਿਹੜਾ ਵਰਕ ਹੈਗਾ ਇਹ ਹੈਂਡ ਤੇ ਮਸ਼ੀਨ ਦਾ ਮਿਕਸ ਕਰਵਾਇਆ ਹੈਗਾ, ਹੈਂਡ ਮਸ਼ੀਨ ਦਾ ਮਿਕਸ ਵਰਕ ਹੈਗਾ ਆਪਣਾ। ਤੇ ਡਾਰਕ ਸਕਾਈ ਕਲਰ ਹੈ ਇਹਦਾ, ਬਹੁਤ ਜ਼ਿਆਦਾ ਸੋਹਣਾ ਪਿਆਰਾ ਕਲਰ ਹੈਗਾ ਸਕਾਈ ਕਲਰ, ਕਾਫੀ ਜ਼ਿਆਦਾ ਸੋਹਣਾ ਕਲਰ ਹੈਗਾ ਇਹ। ਇੰਗਲਿਸ਼ ਜਾਂ ਆਪਾਂ ਕਹਿ ਦਈਏ ਪ੍ਰੋਫੈਸ਼ਨਲ ਜਿਹੀ ਲੁੱਕ ਵਾਲਾ ਜਿਹੜਾ ਆਪਣਾ ਹੁੰਦਾ ਹੈਗਾ, ਪ੍ਰੋਫੈਸ਼ਨਲ ਜਾਂ ਸੋਬਰ ਜਿਹਾ ਦਿਖਣ ਵਾਲਾ ਕਲਰ ਹੈ, ਬਹੁਤ ਜ਼ਿਆਦਾ ਸੋਹਣਾ ਪਿਆਰਾ ਕਲਰ ਹੈਗਾ। ਕੈਮਰੇ ਦੇ ਵਿੱਚ ਵੀ ਇਹ ਮਤਲਬ ਵਧੀਆ ਹੀ ਆ ਰਿਹਾ ਹੋਊਗਾ, ਕਲਰ ਸੋਹਣਾ ਆ ਰਿਹਾ ਹੈਗਾ। ਹਾਂਜੀ, ਇਹ ਆਪਾਂ ਮਸ਼ੀਨ ਵਰਕ ਦਾ ਤੇ ਹੈਂਡ ਦਾ ਮਿਕਸ ਕਰਵਾਇਆ। ਸਿੰਗਲ ਟਾਂਕੇ ਦੇ ਵਿੱਚ ਆਪਣਾ ਜਿਹੜਾ ਇਹ ਵਰਕ ਆ ਇਹ ਹੋਇਆ ਹੋਇਆ ਹੈਗਾ। ਦੇਖੋ, ਸਿੰਗਲ ਟਾਂਕਾ ਇਦਾਂ ਹੁੰਦਾ ਹੈਗਾ ਇਹ ਵਾਲਾ। ਇਹ ਮਸ਼ੀਨ ਦੇ ਨਾਲ ਜਿਹੜੇ ਆਪਾਂ ਆਪਾਂ ਸਿਲਵਰ ਕਲਰ ਦੀ ਜਿਹੜੀ ਜਰੀ ਆ ਉਹ ਯੂਜ਼ ਕੀਤੀ ਹੈਗੀ। ਸਿੰਗਲ ਟਾਂਕਾ ਇਹਦੇ ਵਿੱਚ ਕਾਫੀ ਮਿਹਨਤ ਆਉਂਦੀ ਹੁੰਦੀ ਹੈਗੀ, ਮਤਲਬ ਇੱਕ ਸੂਟ ਬਣਨ ਨੂੰ ਹੀ ਕਾਫੀ ਟਾਈਮ ਲੱਗ ਜਾਂਦਾ, ਬਹੁਤ ਜ਼ਿਆਦਾ ਮਿਹਨਤ ਆਉਂਦੀ ਇਹਦੇ ਵਿੱਚ। ਫਿਰ ਉਹ ਤੋਂ ਬਾਅਦ ਆਪਾਂ ਹੈਂਡ ਦਾ ਟੱਚ ਦਿੱਤਾ, ਸਾਰੇ ਇਹਦੇ ਕਲਰਫੁਲ ਸਿੱਪੀ ਜਿਹੜੀ ਉਹ ਲਾਈ ਹੋਈ ਹੈਗੀ ਇਹਦਾ। ਮਤਲਬ ਸੋਹਣਾ ਜਿਹਾ ਸੂਟ ਬਣਿਆ ਹੋਇਆ ਸਰਦਾਰੀ ਜਿਹਾ। ਦੇਖੋ ਆਪਣਾ ਇਹਦਾ ਸੈਂਟਰ ਪੈਨਲ ਲੈਂਗੇ, ਘੇਰੇ ਤੇ ਤਿੰਨ ਫਲਾਰ ਨੇਗੇ ਤੇ ਬਾਕੀ ਸਾਰੇ ਦੇਖੋ ਇਹਦੇ ਵਿੱਚ ਇਦਾਂ ਬੂਟੀਆਂ ਬਣੀਆਂ ਹੋਈਆਂ ਨੇਗੀਆਂ। ਸਿੰਗਲ ਟਾਂਕੇ ਦਾ ਆਪਣਾ ਸਾਰਾ ਸੂਟ ਬਣਿਆ ਹੋਇਆ ਹੈਗਾ, ਵਿੱਚ ਹੈਂਡ ਦਾ ਟੱਚ ਹੈਗਾ, ਬਹੁਤ ਜ਼ਿਆਦਾ ਖੂਬਸੂਰਤ ਸੂਟ ਬਣਿਆ ਹੋਇਆ ਹੈਗਾ। ਤੇ ਇੱਧਰ ਦੇਖੋ ਇਹਦੀ ਬਾਂਹ ਦਾ ਵਰਕ ਆ ਜਾਊਗਾ, ਇਹ ਵਾਲੀ ਵੇਲ ਆ ਜਿਹੜੀ ਇਹ ਬਾਂਹ ਦੇ ਉੱਪਰ ਆ ਜਾਊਗੀ। ਇਹਦਾ ਜਿਹੜਾ ਦੁਪੱਟਾ ਹੈਗਾ ਉਹ ਵੀ ਆਪਣਾ ਪਿਓਰ ਔਰਗੈਂਜ਼ਾ ਦਾ ਹੀ ਦੁਪੱਟਾ ਹੈਗਾ। ਦੁਪੱਟੇ ਦੇ ਫੋਰ ਸਾਈਡ ਦਾ ਕੱਟ ਵਰਕ ਕੀਤਾ ਹੋਇਆ ਹੈਗਾ। ਇਹ ਵਾਲਾ ਦੁਪੱਟੇ ਤੇ ਇਦਾਂ ਕੱਟ ਵਰਕ ਹੋਇਆ ਹੈਗਾ।
ਬਹੁਤ ਜ਼ਿਆਦਾ ਸੋਹਣਾ ਆਪਣਾ ਖੂਬਸੂਰਤ ਸੂਟ ਆ ਜਿਹੜਾ ਬਣ ਕੇ ਤਿਆਰ ਹੋਇਆ, ਪਿਓਰ ਔਰਗੈਂਜਾ ਤੇ ਕਰਵਾਇਆਗਾ। ਹੁਣ ਫੈਬਰਿਕ ਤੁਸੀਂ ਆਪਣੀ ਪਸੰਦ ਦੀ ਲੈਣੀ ਹੈਗੀ, ਜਿਹੜੀ ਫੈਬਰਿਕ ਤੁਹਾਨੂੰ ਪਸੰਦ ਆ ਤੁਸੀਂ ਉਸੇ ਤੇ ਤਿਆਰ ਕਰਵਾਉਣਾ ਹੈਗਾ। ਇਹ ਔਰਗੈਂਜ਼ਾ ਦੇ ਉੱਪਰ ਵੀ ਇਹਦੀ ਬਹੁਤ ਜ਼ਿਆਦਾ ਫਿਨਿਸ਼ਿੰਗ ਆ ਰਹੀ ਹੈ। ਜੇਕਰ ਤੁਸੀਂ ਸਿੰਥੈਟਿਕ ਟੈਬੀ ਸਿਲਕ ਵਗੈਰਾ ਕਰੇਪ ਤੇ ਕਰਵਾਓਗੇ, ਉਹ ਤੇ ਵੀ ਇੰਨੀ ਹੀ ਫਿਨਿਸ਼ਿੰਗ ਆਊਗੀ ਵਧੀਆ ਇਹਦੀ। ਬਹੁਤ ਜ਼ਿਆਦਾ ਖੂਬਸੂਰਤ ਸੂਟ ਆਪਣਾ ਤਿਆਰ ਹੋਇਆ, ਵਧੀਆ ਨਵਾਂ ਡਿਜ਼ਾਈਨ ਹੈਗਾ, ਵਧੀਆ ਲੁੱਕ ਵਾਲਾ ਆਪਣਾ ਸੂਟ ਬਣਿਆਗੇ। ਤੁਸੀਂ ਆਪਣੇ ਕਲਰ ਦੀ ਚੁਆਇਸ ਕਰਕੇ, ਫੈਬਰਿਕ ਦੀ ਚੁਆਇਸ ਕਰਕੇ ਸੇਮ ਡਿਜ਼ਾਈਨ ਦੇ ਨਾਲ ਆਪਣਾ ਜਿਹੜਾ ਸੂਟ ਤਿਆਰ ਕਰਵਾ ਕੇ ਲੈ ਸਕਦੇ ਹੋ। ਇਹ ਵਾਲਾ ਸੂਟ ਆਪਣਾ ਮਸਲੀਨ ਦਾ ਸੂਟ ਹੈਗਾ, ਮਸਲੀਨ ਦਾ ਸੂਟ ਹੈਗਾ ਤੇ ਕਲਰ ਵੀ ਇਹਦਾ ਬਹੁਤ ਜ਼ਿਆਦਾ ਸੋਹਣਾ ਹੈਗਾ। ਪੀਚ ਪਿੰਕ ਜੀ ਸ਼ੇਡ ਜੀ ਆ, ਟੋਨ ਜੀ ਇਹਦੀ ਪੀਚ ਪਿੰਕ ਟੋਨ ਆ ਗਈ। ਦੇਖੋ ਇਹਦੀ, ਇਹ ਆਪਾਂ ਮਸ਼ੀਨ ਵਰਕ ਦੇ ਵਿੱਚ ਤਿਆਰ ਕਰਵਾਇਆ ਹੈਗਾ, ਵਧੀਆ ਹੈਵੀ ਵਰਕ ਨਾਲ ਤਿਆਰ ਕਰਵਾਇਆ ਮਸ਼ੀਨ ਵਰਕ ਦੇ ਨਾਲ। ਇਹੀ ਤੁਸੀਂ ਮੈਂ ਤੁਹਾਨੂੰ ਪਹਿਲਾਂ ਹੀ ਦੱਸਦਾ ਵੀ ਇਹ ਜਿਹੜਾ ਡਿਜ਼ਾਈਨ ਆ ਤੁਸੀਂ ਆਪਣਾ ਪਾਰਟੀ ਵੀਅਰ ਸੂਟ ਜਿਵੇਂ ਫੈਬਰਿਕ ਆ ਜਿਹੜਾ ਸ਼ਾਈਨਿੰਗ ਵਾਲਾ ਫੈਬਰਿਕ, ਉਹ ਤੇ ਕਰਵਾਉਂਗੇ ਇਦੋਂ ਵੀ ਜ਼ਿਆਦਾ ਸੋਹਣਾ ਲੱਗੂਗਾ। ਦੇਖੋ ਪਹਿਲਾਂ ਮੈਂ ਤੁਹਾਨੂੰ ਪੂਰਾ ਡਿਜ਼ਾਈਨ ਦਿਖਾ ਦਿੰਨੀ ਆ ਇਹਦਾ। ਦੇਖੋ ਗਲੇ ਦਾ ਵਰਕ ਹੈਗਾ ਤੇ ਸਾਈਡਾਂ ਦੇ ਇਧਰ ਇੱਧਰ ਦੇਖੋ ਮੋਢਿਆਂ ਉੱਪਰ ਵੀ ਇਦਾਂ ਵਰਕ ਹੋਇਆ ਹੈਗਾ, ਕੱਲਾ ਐ ਨਹੀਂ ਹੈਗਾ ਵੀ ਦੇਖੋ ਗਲੇ ਦਾ ਵਰਕ ਹੀ ਹੈਗਾ। ਦੇਖੋ ਆਹ ਵਾਲਾ ਜਿਹੜੇ ਸਾਈਡਾਂ ਨੇ ਆਪਣੇ ਜਿਹੜੇ ਸਾਰੇ ਕਵਰ ਹੋਣਗੇ ਮੋਢੇ ਵਗੈਰਾ ਨੀਚੇ ਤੱਕ ਆ, ਤੇ ਸਾਰੀ ਸ਼ਰਟ ਤੇ ਦੇਖੋ ਇਦਾਂ ਬੂਟੀਆਂ ਆਉਣਗੀਆਂ, ਇਦਾਂ ਦੋ ਫਲਾਰ ਨੇ ਜਿਹੜੇ ਆਪਣੇ ਹਿੱਪ ਤੇ ਆਉਣਗੇ, ਫਿਰ ਘੇਰੇ ਤੇ ਨੇ ਇਦਾਂ ਦੇਖੋ ਬੂਟੇ ਜਿਹੇ ਬਣੇ ਹੋਏ ਨੇ। ਬਹੁਤ ਹੀ ਜ਼ਿਆਦਾ ਸੋਹਣੀ ਡਿਜ਼ਾਈਨਿੰਗ ਬਣੀ ਹੋਈ ਹੈਗੀ ਆਪਣੀ ਮਸਲੀਨ ਫੈਬਰਿਕ 'ਚ। ਕਾਫੀ ਸੋਹਣਾ ਸੂਟ ਆਪਣਾ ਤਿਆਰ ਹੋਇਆ ਹੈਗਾ। ਇੱਧਰ ਦੇਖੋ ਇਹਦੀ ਆਊਗਾ ਬਾਂਹ ਦੇ ਉੱਪਰ ਵਰਕ, ਇਹ ਵਾਲਾ ਬਾਂਹ ਤੇ ਵਰਕ ਆਊਗਾ। ਖੂਬਸੂਰਤ ਸੂਟ ਵਧੀਆ ਆਪਣਾ ਬਣਿਆ ਹੋਇਆ ਹੈਗਾ। ਦੇਖੋ ਇਹ ਨਾਲ ਇਹਦੇ ਆਪਾਂ ਜਿਹੜਾ ਹੈਗਾ ਟੈਬੀ ਮਸਲੀਨ ਦਾ ਜਿਹੜਾ ਦੁਪੱਟਾ ਹੈਗਾ ਉਹ ਤਿਆਰ ਕਰਵਾਇਆ ਹੈਗਾ, ਜਿਹੜੀ ਆਪਾਂ ਲੈਣਾ ਵਾਲੀ ਮਸਲੀਨ ਕਹਿਣਾਗੇ, ਕਲਰਫੁਲ ਕਰਵਾਇਆ ਆਪਾਂ ਨੇ ਦੁਪੱਟਾ ਸਾਰਾ। ਦੇਖੋ ਇਦਾਂ ਜਿੰਨੇ ਥ੍ਰੈਡ ਵਿੱਚ ਯੂਜ਼ ਹੋਏ ਹੋਏ ਸੀਗੇ ਸਾਰਾ ਆਪਣੇ ਟਾਈ ਡਾਈ ਕਰਵਾ ਕੇ ਦੁਪੱਟਾ ਰੈਡੀ ਕਰਵਾਇਆ। ਤੁਸੀਂ ਆਪਣਾ ਇੱਕ ਕਲਰ ਦੇ ਨਾਲ ਵੀ ਦੁਪੱਟਾ ਕਰਵਾ ਸਕਦੇ ਹੋਗੇ, ਜਿਹੜਾ ਦੁਪੱਟਾ ਤੁਹਾਨੂੰ ਪਸੰਦ ਹੋਇਆ ਜਿਹੜਾ ਹਨਾ ਤੁਸੀਂ ਉਹੀ ਕਰਵਾ ਸਕਦੇ ਹੋਗੇ। ਬਾਕੀ ਡਿਜ਼ਾਈਨਿੰਗ ਤੁਹਾਨੂੰ ਪਸੰਦ ਆ, ਤੁਸੀਂ ਫੈਬਰਿਕ ਆਪਣੀ ਚੁਆਇਸ ਦੀ ਲਾ ਕੇ ਜਿਹੜੀ ਫੈਬਰਿਕ ਤੁਹਾਨੂੰ ਪਸੰਦ ਹੋਈ ਉਸੇ ਤੇ ਆਪਣਾ ਡਿਜ਼ਾਈਨ ਵਗੈਰਾ ਸੇਮ ਰੱਖ ਕੇ ਆਪਣੀ ਫੈਬਰਿਕ ਚੇਂਜ ਕਰ ਸਕਦੇ ਹੋ, ਕਲਰ ਚੇਂਜ ਕਰ ਸਕਦੇ ਹੋ, ਜੋ ਤੁਹਾਨੂੰ ਪਸੰਦ ਆ ਉਵੇਂ ਤੁਸੀਂ ਆਪਣਾ ਤਿਆਰ ਕਰਵਾ ਕੇ ਲੈ ਸਕਦੇ ਹੋ। ਹਾਂਜੀ, ਜਿਹੜਾ ਆਪਾਂ ਇਹ ਸੂਟ ਤਿਆਰ ਕਰਵਾਇਆ ਇਹ ਮੈਰੂਨ ਸ਼ੇਡ ਦੇ ਵਿੱਚ ਰੈਡੀ ਕਰਵਾਇਆ ਆਪਾਂ ਨੇ, ਟੈਬੀ ਸਿਲਕ ਦੀ ਫੈਬਰਿਕ ਹੈ ਇਹਦੀ ਤੇ ਸਾਰਾ ਆਪਣਾ ਹੈਂਡ ਵਰਕ ਦੇ ਵਿੱਚ ਹੀ ਤਿਆਰ ਹੋਇਆ। ਰੈਡਿਸ਼ ਮੈਰੂਨ ਕਲਰ ਹੈ ਇਹ, ਬਲੈਕ ਦੇ ਵਿੱਚ ਨਹੀਂ ਹੈਗਾ, ਬਹੁਤ ਸੋਹਣਾ ਰੈੱਡ ਮੈਰੂਨ ਕਲਰ ਹੈਗਾ। ਦੇਖੋ ਇੱਦਾਂ ਹੈਂਡ ਵਰਕ ਦੇ ਵਿੱਚ ਸਾਰਾ ਆਪਣਾ ਵਰਕ ਹੋਇਆ ਹੈਗਾ, ਇੱਦਾਂ ਨੈਕ ਦਾ ਵਰਕ ਆ ਗਿਆ ਤੇ ਘੇਰੇ ਇੱਦਾਂ ਆਪਣਾ ਆ ਗਿਆ, ਸਾਰੇ ਸ਼ਰਟ ਦੇ ਵਿੱਚ ਬੂਟੀਆਂ ਆਉਣਗੀਆਂ। ਤੇ ਆਹ ਵਾਲਾ ਦੇਖੋ ਇਹਦੇ ਨੈਕ ਦਾ ਵਰਕ ਹੈਗਾ, ਇੱਧਰ ਦੇਖੋ ਇਹਦੀ ਬਾਂਹ ਦਾ ਵਰਕ ਹੈਗਾ, ਆਹ ਵਾਲਾ ਜਿਹੜਾ ਆ ਗਿਆ ਇਹ ਬਾਂਹ ਦੇ ਉੱਪਰ ਵਰਕ ਆਊਗਾ। ਆਹ ਬਹੁਤ ਸੋਹਣਾ ਦੇਖੋ ਆਪਣਾ ਸੂਟ ਇਹ ਤਿਆਰ ਹੋਇਆ ਇੱਦਾਂ ਹੈਂਡ ਵਰਕ ਦੇ ਵਿੱਚ, ਸਿੰਪਲ ਸੋਬਰ ਜਾਂ ਸਰਦਾਰੀ ਜਿਹਾ ਹਨਾ ਸੂਟ ਹੈਗਾ।
ਐਵੇਂ ਆਹ ਵਾਲਾ ਵਰਕ ਹੈ ਜਿਹੜਾ ਇਹ ਬਾਂਹ ਦੇ ਵਿੱਚ ਉੱਪਰ ਆ ਗਿਆ। ਤੇ ਨਾਲ ਆਪਾਂ ਕਮਲ ਚਨੂਨ ਦਾ ਦੁਪੱਟਾ ਜਿਹੜਾ ਇਹਦੇ ਰੈਡੀ ਕਰਵਾਇਆ ਹੈਗਾ, ਕਮਲ ਚਨੂਨ ਦਾ ਦੁਪੱਟਾ ਹੈਗਾ। ਤੇ ਇੱਦਾਂ ਆਪਾਂ ਇਹਦੇ ਵਿੱਚ ਲੇਅਰਾਂ ਬਣਵਾਈਆਂ ਨੇ ਗੋਟਾ ਪੱਤੀ ਦੀਆਂ, ਫੋਰ ਸਾਈਡ ਆਪਣਾ ਗੋਲਡਨ ਕਲਰ ਦੇ ਗੋਟੇ ਨਾਲ ਇਹਨੂੰ ਫਿਨਿਸ਼ਿੰਗ ਦਿੱਤੀ ਹੈ। ਬਹੁਤ ਸੋਹਣਾ ਸੂਟ ਆਪਣਾ ਬਣ ਕੇ ਇਹ ਤਿਆਰ ਹੋਇਆ ਮੈਰੂਨ ਕਲਰ ਦੇ ਵਿੱਚ। ਤੁਸੀਂ ਆਪਣੀ ਫੈਬਰਿਕ ਵੀ ਸੇਮ ਰੱਖ ਸਕਦੇ ਹੋ, ਕਲਰ ਵੀ ਸੇਮ ਰੱਖ ਸਕਦੇ ਹੋ। ਫੈਬਰਿਕ ਕਲਰ ਜਿਵੇਂ ਤੁਹਾਨੂੰ ਪਸੰਦ ਆ ਉਸੇ ਅਕੋਰਡਿੰਗ ਆਪਣਾ ਚੇਂਜ ਵੀ ਕਰ ਸਕਦੇ ਹੋ। ਜੋ ਕਲਰ ਤੁਹਾਨੂੰ ਪਸੰਦ ਆ, ਜੋ ਫੈਬਰਿਕ ਪਸੰਦ ਆ, ਉਹਦੇ ਵਿੱਚ ਤਿਆਰ ਕਰਵਾ ਕੇ ਲੈ ਸਕਦੇ ਹੋ। ਹਾਂਜੀ, ਦੇਖੋ ਜਿਹੜਾ ਆਪਣਾ ਨੈਕਸਟ ਸੂਟ ਹੈਗਾ, ਇਹ ਵਾਲਾ ਸੂਟ ਆਪਾਂ ਨੇ ਨਾ ਗਲਾਸ ਔਰਗੈਂਜਾ ਦੇ ਉੱਪਰ ਰੈਡੀ ਕਰਵਾਇਆ। ਗਲਾਸ ਔਰਗੈਂਜਾ ਦੀ ਇਹਦੀ ਫੈਬਰਿਕ ਹੈਗੀ ਤੇ ਬਹੁਤ ਜ਼ਿਆਦਾ ਸੋਹਣਾ ਦੇਖੋ ਇਹਦਾ ਕਲਰ ਹੈਗਾ, ਮਹਿੰਦੀ ਕਲਰ ਹੈ ਇਹਦਾ, ਬਹੁਤ ਜ਼ਿਆਦਾ ਸੋਹਣਾ ਕਲਰ ਹੈਗਾ ਮਹਿੰਦੀ ਕਲਰ ਦੇ ਵਿੱਚ। ਇਹ ਵੀ ਆਪਣਾ ਹੈਂਡ ਵਰਕ ਦੇ ਵਿੱਚ ਤਿਆਰ ਹੋਇਆ। ਦੇਖੋ ਸਾਰਾ ਇੱਦਾਂ ਕਿੰਨਾ ਸੋਹਣਾ ਵਰਕ ਆ, ਦੇਖੋ ਇੱਦਾਂ ਮਹਿੰਦੀ ਕਲਰ ਦੇ ਵਿੱਚ ਤਿਆਰ ਹੈਗਾ। ਨਾਲ ਦੇ ਇਹਦੇ ਦੇਖੋ ਮੋਤੀ ਦੇ ਇੱਦਾਂ ਜਿਹੜੇ ਲਾਈਨਾਂ ਨੇ ਉੱਪਰ ਨੂੰ ਸੈਂਟਰ ਪੈਨਲ ਜਾਂਦੇ ਨੇਗੇ, ਇਹ ਮੋਤੀ ਦੇ ਨੇਗੇ। ਦੇਖੋ ਆਹ ਵਾਲਾ ਵਰਕ ਦੇਖੋ ਕਿੰਨਾ ਸੋਹਣਾ, ਦੇਖੋ ਬੁੰਦਵਾਂ ਵਰਕ ਹੋਇਆ ਹੋਇਆ ਸਾਰਾ ਗੋਲਡਨ ਦੇ ਵਿੱਚ, ਦਬਕਾ ਵਗੈਰਾ ਸਾਰਾ ਯੂਜ਼ ਹੋਇਆ ਹੈ ਇਹਦੇ ਵਿੱਚ। ਆਪਣਾ ਟੋਟਲ ਹੈਂਡ ਦੇ ਵਿੱਚ ਇਹ ਤਿਆਰ ਹੈਗਾ ਸਾਰੇ। ਦੇਖੋ ਇੱਦਾਂ ਆਪਣੀ ਮਕੈਸ਼ ਜੀ ਲਾ ਕੇ ਸ਼ਰਟ ਦੇ ਸ਼ਰਟ ਤਿਆਰ ਆ ਗਈ। ਤੇ ਇੱਧਰ ਦੇਖੋ ਇਹਦੀ ਬਾਂਹ ਦਾ ਵਰਕ ਆ ਗਿਆ ਇੱਦਾਂ, ਦੇਖੋ ਆਹ ਬਾਂਹ ਦੇ ਉੱਪਰ ਆਊਗਾ ਇੱਦਾਂ ਸਾਰਾ। ਤੇ ਨਾਲ ਇਹਦੇ ਆਪਾਂ ਕੰਟਰਾਸਟ ਦੇ ਵਿੱਚ ਤਿਆਰ ਕਰਵਾਇਆ। ਦੇਖੋ ਇਹ ਆਹ ਵਾਲੀ ਸਕਿਨ ਕਲਰ ਦੀ ਇਹਦੇ ਨਾਲ ਬਾਟਮ ਆ ਤੇ ਸਕਿਨ ਕਲਰ ਦਾ ਹੀ ਇਹਦੇ ਨਾਲ ਦੁਪੱਟਾ ਹੈਗਾ, ਗਲਾਸ ਔਰਗੈਂਜਾ ਦਾ ਹੀ ਦੁਪੱਟਾ ਹੈਗਾ। ਤੇ ਇਹਦਾ ਗੋਲਡਨ ਗੋਟੇ ਦੇ ਨਾਲ ਆਪਾਂ ਇਹਨੂੰ ਫਿਨਿਸ਼ਿੰਗ ਦਿੱਤੀ ਹੈਗੀ। ਬਹੁਤ ਜ਼ਿਆਦਾ ਸੋਹਣਾ ਆਪਣਾ ਸੂਟ ਆ ਜਿਹੜਾ ਇਹ ਬਣ ਕੇ ਤਿਆਰ ਹੋਇਆ ਹੈਗਾ, ਸਾਰਾ ਟੋਟਲ ਹੈਂਡ ਦੇ ਵਿੱਚ ਰੈਡੀ ਹੋਇਆ ਹੈਗਾ। ਤੁਸੀਂ ਆਪਣਾ ਹਨਾ ਇਹ ਫੈਬਰਿਕ ਚੇਂਜ ਕਰ ਸਕਦੇ ਹੋ। ਜੇਕਰ ਕਿਸੇ ਨੂੰ ਗਲਾਸ ਔਰਗੈਂਜਾ ਨਹੀਂ ਵਧੀਆ ਲੱਗਦਾ ਤਾਂ ਆਪਣਾ ਟੈਬੀ ਸਿਲਕ, ਕਰੇਪ, ਸਾਟਨ ਔਰਗੈਂਜਾ ਨਾ, ਜਿਹੜੀ ਫੈਬਰਿਕ ਤੁਹਾਨੂੰ ਸੂਟੇਬਲ ਆ, ਜਿਹੜੀ ਤੁਹਾਨੂੰ ਪਸੰਦ ਹੈਗੀ ਨਾ, ਉਹ 'ਤੇ ਆਪਣਾ ਤਿਆਰ ਕਰਵਾ ਕੇ ਲੈ ਸਕਦੇ ਹੋ। ਬਹੁਤ ਜ਼ਿਆਦਾ ਸੋਹਣਾ ਆਪਣਾ ਹੈਂਡ ਵਰਕ ਦੇ ਵਿੱਚ ਡਿਜ਼ਾਈਨ ਹੈਗਾ ਇਹ। ਤੁਸੀਂ ਇਹ ਡਿਜ਼ਾਈਨ ਆਪਣੀ ਪਸੰਦ ਦੇ ਅਨੁਸਾਰ ਹੈ ਨਾ ਕਿਸੇ ਵੀ ਕਲਰ ਤੇ ਫੈਬਰਿਕ ਤੇ ਕਰਵਾ ਸਕਦੇ ਹੋ। ਹਾਂਜੀ, ਜਿਹੜਾ ਨੈਕਸਟ ਹੈਗਾ ਆਪਣਾ, ਇਹ ਵਾਲਾ ਆਪਣਾ ਬੋਟਲ ਗ੍ਰੀਨ ਕਲਰ ਹੈਗਾ ਤੇ ਬੋਟਲ ਗ੍ਰੀਨ ਕਲਰ ਹੈਗਾ ਇਹ ਆਪਣਾ, ਟੈਬੀ ਸਿਲਕ ਦੀ ਫੈਬਰਿਕ ਆ। ਇਹ ਵਾਲਾ ਸੂਟ ਵੀ ਆਪਣਾ ਟੋਟਲ ਹੈਂਡ ਵਰਕ ਦੇ ਵਿੱਚ ਹੀ ਤਿਆਰ ਹੋਇਆ ਹੋਇਆ ਹੈਗਾ। ਦੇਖੋ ਆਹ ਵਾਲਾ ਡਿਜ਼ਾਈਨ ਆ ਗਿਆ ਸਾਰਾ ਇਹਦੇ। ਦੇਖੋ ਇੱਧਰ ਇੱਧਰ ਬਾਂਹ ਦਾ ਵਰਕ ਆ ਗਿਆ, ਇੱਧਰ ਚਾਕ ਘੇਰੇ ਦਾ ਦੇਖੋ ਵੇਲ ਇੱਦਾਂ ਸਾਰਾ ਚਾਕ ਘੇਰੇ ਦੇ ਉੱਪਰ ਵਰਕ ਆ ਗਿਆ ਤੇ ਨੈਕ ਦਾ ਵਰਕ ਆ ਇੱਦਾਂ, ਇੱਦਾਂ ਨੈਕ ਦਾ ਵਰਕ ਆ ਐਵੇਂ। ਤੇ ਇੱਧਰ ਇਹਦੀ ਬਾਟਮ ਦੇ ਉੱਪਰ ਵਰਕ ਆਊਗਾ, ਆਹ ਵਾਲਾ ਬਾਟਮ ਤੇ ਵਰਕ ਆ ਗਿਆ। ਦੇਖੋ ਐਵੇਂ ਸਾਰਾ ਦੇਖੋ ਆਪਣਾ ਬਹੁਤ ਸੋਹਣਾ ਦੇਖੋ ਸੂਟ ਇਹ ਬਣ ਕੇ ਤਿਆਰ ਹੋਇਆ। ਬੋਟਲ ਗ੍ਰੀਨ ਕਲਰ ਹੈ ਇਹਦਾ, ਬਹੁਤ ਪਿਆਰਾ ਕਲਰ ਹੈਗਾ, ਡਿਫਰੈਂਟ ਜਿਹਾ ਸ਼ੇਡ ਹੈਗਾ, ਸਾਰੇ ਮਤਲਬ ਕਾਮਨ ਜਿਹਾ ਕਲਰ ਨਹੀਂ ਹੈਗਾ, ਵਧੀਆ ਯੂਨੀਕ ਜਿਹਾ ਕਲਰ ਹੈਗਾ ਆਪਣਾ ਇਹ। ਨਾਲ ਆਪਾਂ ਨੇ ਇਹਦੇ ਪਿਓਰ ਔਰਗੈਂਜ਼ਾ ਦਾ ਦੁਪੱਟਾ ਤਿਆਰ ਕਰਵਾਇਆ ਹੈਗਾ, ਪਿਓਰ ਔਰਗੈਂਜ਼ਾ ਦਾ ਦੁਪੱਟਾ ਹੈਗਾ ਤੇ ਇਹਦਾ ਗੋਲਡਨ ਗੋਟੇ ਦੇ ਨਾਲ ਆਪਾਂ ਇਹਨੂੰ ਫਿਨਿਸ਼ਿੰਗ ਦਿੱਤੀ। ਦੇਖੋ ਬਹੁਤ ਹੀ ਜ਼ਿਆਦਾ ਸੋਹਣਾ ਆਪਣਾ ਜਿਹੜਾ ਸੂਟ ਹੈ ਇਹ ਤਿਆਰ ਹੋਇਆ, ਟੋਟਲ ਹੈਂਡ ਵਰਕ ਦੇ ਵਿੱਚ ਤਿਆਰ ਹੈਗਾ। ਤੁਸੀਂ ਕਲਰ ਫੈਬਰਿਕ ਜੋ ਤੁਹਾਨੂੰ ਪਸੰਦ ਆ ਉਹ ਤੇ ਕਰਵਾ ਸਕਦੇ ਹੋ, ਸੇਮ ਟੂ ਸੇਮ ਲੈਣਾ ਹੈਗਾ ਤਾਂ ਆਪਣਾ ਸੇਮ ਤਿਆਰ ਕਰਵਾ ਕੇ ਲੈ ਸਕਦੇ ਹੋ, ਕਿਉਂਕਿ ਜਿਹੜਾ ਹੈਂਡ ਵਰਕ ਹੈ ਇਹ ਜ਼ਿਆਦਾਤਰ ਡਾਰਕ ਕਲਰਾਂ ਦੇ ਉੱਪਰ ਹੀ ਜ਼ਿਆਦਾ ਸੋਹਣਾ ਲੱਗਦਾ ਹੈਗਾ ਤੇ ਆਪਾਂ ਜੇ ਕਹੀਏ ਹਨਾ, ਮੀਡੀਅਮ ਜਿਹੇ ਸ਼ੇਡ ਵੀ ਇਹਦੇ ਵਿੱਚ ਕਾਫੀ, ਮੀਡੀਅਮ ਸ਼ੇਡ ਦੇ ਵਿੱਚ ਵੀ ਕਾਫੀ ਸੋਹਣਾ ਲੱਗਦਾ ਹੈਂਡ ਵਰਕ। ਬਾਕੀ ਤਾਂ ਹਰ ਇੱਕ ਪਰਸਨ ਦੀ ਆਪਣੀ ਆਪਣੀ ਹਨਾ ਚੋਇਸ ਹੁੰਦੀ ਹੈਗੀ, ਜਿਵੇਂ ਤੁਹਾਨੂੰ ਪਸੰਦ ਹੋਇਆ, ਜਿਹੜੇ ਕਲਰ ਤੇ, ਜਿਹੜੀ ਫੈਬਰਿਕ ਤੇ, ਆਪਣੇ ਅਕੋਰਡਿੰਗ ਤੁਸੀਂ ਰੈਡੀ ਕਰਵਾ ਕੇ ਲੈ ਸਕਦੇ ਹੋ। ਹਾਂਜੀ, ਇਹ ਸਨ ਆਪਣੇ ਅੱਜ ਵਾਲੇ ਸੂਟ ਤੇ ਸਾਰੇ ਆਪਾਂ ਤੁਹਾਨੂੰ ਦੇਖੋ ਸੂਟ ਵਰਕ ਵਾਲੇ ਵੀ ਦਿਖਾਏ ਨੇਗੇ, ਪ੍ਰਿੰਟ ਵਾਲੇ ਵੀ ਸੀਗੇ। ਪ੍ਰਿੰਟ ਦੇ ਉੱਪਰ ਵੀ ਡਿਜ਼ਾਈਨਿੰਗ ਹੋਈ ਹੋਈ ਆ ਤੇ ਆਪਾਂ ਪਲੇਨ ਦੇ ਉੱਪਰ ਵੀ ਵਰਕ ਕਰਵਾਇਆ ਹੋਇਆ ਸੀ। ਜਿਹੜੀ ਆਪਾਂ ਸਾਰੀ ਫੈਬਰਿਕ ਵਗੈਰਾ ਦੀ ਡਿਟੇਲ ਆ ਤੁਹਾਨੂੰ ਵੀਡੀਓ ਵਿੱਚ ਦੱਸ ਚੁੱਕੇ ਆਂਗੇ। ਬਾਕੀ ਜਿਹੜੀ ਜਿਵੇਂ ਤੁਹਾਡੀ ਪਸੰਦ ਹੋਈ, ਉਸੇ ਅਕੋਰਡਿੰਗ ਹੀ ਆਪਾਂ ਤੁਹਾਨੂੰ ਬੁਟੀਕ ਸਟਾਈਲ ਸੂਟ ਜਿਹੜਾ ਤਿਆਰ ਕਰਵਾ ਕੇ ਦੇਵਾਂਗੇ। ਤੇ ਇਹਦੇ ਲਈ ਸਾਨੂੰ ਤੁਸੀਂ ਆਰਡਰ ਜਿਹੜਾ WhatsApp ਤੇ ਕਰ ਸਕਦੇ ਹੋ। ਸਕਰੀਨ ਦੇ ਉੱਪਰ ਸਾਡਾ WhatsApp number ਆ ਰਿਹਾ ਛੇ ਦੋ ਤਿੰਨ ਨੌਂ ਇੱਕ ਛੇ ਅੱਠ ਨੌਂ ਜ਼ੀਰੋ ਜ਼ੀਰੋ। ਹਾਂਜੀ, ਸਾਡੀ ਅੱਜ ਦੀ ਵੀਡੀਓ ਦੇਖਣ ਲਈ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਮਿਲਦੇ ਹਾਂ ਆਪਾਂ ਹੋਰ ਨਵੇਂ ਸੂਟਾਂ ਨਾਲ, ਨਵੀਂ ਕਲੈਕਸ਼ਨ ਨਾਲ, ਨਵੀਂ ਵੀਡੀਓ ਨਾਲ। ਸਤਿ ਸ਼੍ਰੀ ਅਕਾਲ।